Punjab ਸਰਕਾਰ ਵੱਲੋਂ ਇਸ ਵਾਰ ਜਨਵਰੀ ਮਹੀਨੇ ਵਿੱਚ ਲੱਗਣ ਵਾਲੇ ਮਾਘੀ ਦੇ ਮੇਲੇ ਦੌਰਾਨ ਘੋੜਿਆਂ ਦੀ ਮੰਡੀ ਤੇ ਲੱਗੀ ਪਾਬੰਦੀ ਨੇ ਪੰਜਾਬ ਦੀ ਸਿਆਸਤ ਭਖਾ ਦਿੱਤੀ ਹੈ। ਦੱਸ ਦਈਏ ਕਿ ਸ਼੍ਰੀ ਮੁਕਤਸਰ ਸਾਹਿਬ ਦੇ ਵਿੱਚ ਮਾਘੀ ਦੇ ਮੇਲੇ ਦੌਰਾਨ ਘੋੜਿਆਂ ਦੀ ਮੰਡੀ ਹੈ ਜਿਹੜੀ ਪਿੰਡ ਲੰਬੀ ਢਾਬ ਦੇ ਵਿੱਚ ਲੱਗਦੀ ਸੀ, ਪਰ ਇਸ ਵਾਰ ਪਹਿਲਾਂ ਹੀ ਸਰਕਾਰ ਨੇ ਦੁਸਹਿਰੇ ਵੇਲੇ ਵੀ ਗਲੈਂਡਰਸ ਬਿਮਾਰੀ ਫੈਲਣ ਕਾਰਨ ਘੋੜਿਆਂ ਤੇ ਪਾਬੰਦੀ ਜਿਹੜੀ ਲਗਾ ਦਿੱਤੀ ਹੈ। ਤਾਂ ਦੱਸ ਦਈਏ ਕਿ ਸ਼੍ਰੋਮਣੀ akalidal ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੇ ਸੋਸ਼ਲ ਮੀਡੀਆ ਪਲੇਟਫਾਰਮ ਐਕਸ ਦੇ ਉੱਤੇ ਇੱਕ ਪੋਸਟ ਸਾਂਝੀ ਕਰਦਿਆਂ ਕਿਹਾ ਹੈ ਕਿ ਸ਼੍ਰੀ ਮੁਕਤਸਰ ਸਾਹਿਬ ਦੇ ਵਿੱਚ ਲੱਗਣ ਵਾਲੇ ਏਸ਼ੀਆ ਦੇ ਸਭ ਤੋਂ ਵੱਡੇ ਘੋੜਿਆਂ ਦੀ ਮੰਡੀ ਤੇ ਪਾਬੰਦੀ ਲਗਾ ਕੇ ਸਰਕਾਰ ਨੇ ਘੋੜਾ ਮਾਲਕਾਂ ਤੇ ਵਪਾਰੀਆਂ ਦੇ ਨਾਲ ਧੱਕਾ ਕੀਤਾ ਹੈ। ਉਹਨਾਂ ਕਿਹਾ ਹੈ ਕਿ ਗੁਆਂਢੀ ਸੂਬੇ ਰਾਜਸਥਾਨ ਦੇ ਪੁਸ਼ਕਰ, ਸ਼੍ਰੀ ਗੰਗਾਨਗਰ ਤੇ ਹਨੂਮਾਨਗੜ੍ਹ ਦੇ ਵਿੱਚ ਘੋੜਿਆਂ ਦੇ ਸ਼ੋਅ ਕਰਵਾਏ ਜਾ ਰਹੇ ਨੇ। ਇਸ ਦੌਰਾਨ ਪੰਜਾਬ ਸਰਕਾਰ ਵੱਲੋਂ ਘੋੜਿਆਂ ਦੀ ਬਿਮਾਰੀ ਫੈਲਣ ਸੰਬੰਧੀ ਦਿੱਤਾ ਗਿਆ ਤਰਕ ਭਰੋਸੇਯੋਗ ਨਹੀਂ ਲੱਗ ਰਿਹਾ। ਦੱਸ ਦਈਏ ਕਿ ਇਸ ਬਾਰੇ ਗੱਲ ਕਰਦਿਆਂ ਮੁਕਤਸਰ ਸਾਹਿਬ ਦੇ ਸਰਪੰਚ ਯੂਨੀਅਨ ਦੇ ਪ੍ਰਧਾਨ ਗੁਰਮੀਤ ਸਿੰਘ ਬਰਾੜ ਨੇ ਕਿਹਾ ਹੈ ਕਿ ਸਾਲ ਜਨਵਰੀ ਮਹੀਨੇ ਵਿੱਚ ਮਾਘੀ ਮੇਲੇ ਤੋਂ ਬਾਅਦ ਦੂਜੇ ਬਾਅਦ ਸੂਬੇ ਦੇ ਵਿੱਚ ਕਿਤੇ ਵੀ ਕੋਈ ਘੋੜਿਆਂ ਦੀ ਮੰਡੀ ਨਹੀਂ ਲੱਗੀ। ਜੇਕਰ ਕੁਝ ਹੋਰ ਮਹੀਨੇ ਇਹੀ ਹਾਲਤ ਰਹੇ ਤਾਂ ਵੱਡੀ ਗਿਣਤੀ ਘੋੜਾ ਵਪਾਰੀਆਂ ਨੂੰ ਇਹ ਕਿੱਤਾ ਛੱਡਣਾ ਪੈ ਸਕਦਾ ਹੈ। ਨਾਲ ਹੀ ਦੱਸ ਦਈਏ ਕਿ ਉਹਨਾਂ ਕਿਹਾ ਕਿ ਇਸ ਕਾਰਨ ਘੋੜਾ ਵਪਾਰੀਆਂ ਦੇ ਵਿੱਚ ਰੋਸ ਹੈ। ਉਧਰ ਸਥਾਨਕ ਪਸ਼ੂ ਪਾਲਣ ਵਿਭਾਗ ਦੇ deputy director doctor Gurdit Singh Aulakh ਦਾ ਕਹਿਣਾ ਹੈ ਕਿ ਇਹ ਪਾਬੰਦੀ ਘੋੜਿਆਂ ਵਿੱਚ ਫੈਲੀ ਬਿਮਾਰੀ ਕਾਰਨ ਲਗਾਈ ਗਈ ਹੈ। ਉਹਨਾਂ ਕਿਹਾ ਹੈ ਕਿ ਇਸ ਬਿਮਾਰੀ ਦਾ ਹਾਲ ਹੀ ਦੀ ਘੜੀ ਵਿੱਚ ਕੋਈ ਇਲਾਜ ਨਹੀਂ ਹੈਗਾ ਤੇ ਇਸ ਨੂੰ ਫੈਲਣ ਤੋਂ ਰੋਕਣ ਲਈ ਬਿਮਾਰ ਘੋੜਿਆਂ ਦਾ ਤੰਦਰੁਸਤ ਘੋੜਿਆਂ ਤੋਂ ਦੂਰ ਰਹਿਣਾ ਬਹੁਤ ਜ਼ਰੂਰੀ ਹੈ ਅਤੇ ਉਹਨਾਂ ਇਹ ਵੀ ਇਸ ਸੰਬੰਧੀ ਸਾਵਧਾਨੀ ਵਰਤਣ ਦੀ ਅਪੀਲ ਕੀਤੀ ਹੈ। ਤੇ ਨਾਲ ਹੀ ਰਾਜਸਥਾਨ ਵੱਲੋਂ ਰੱਖੇ ਗਏ ਘੋੜਾ ਸ਼ੋਅ ਬਾਰੇ ਪੁੱਛੇ ਜਾਣ ਤੇ ਡਾਕਟਰ ਔਲਖ ਨੇ ਕਿਹਾ ਹੈ ਕਿ ਉਸ ਸ਼ੋਅ ਦੇ ਵਿੱਚ ਹਿੱਸਾ ਲੈਣ ਵਾਲੇ ਘੋੜਿਆਂ ਨੂੰ ਹਿਸਾਰ ਸਥਿਤ National Research Centre on Equities ਵੱਲੋਂ ਫਿਟਨੈਸ ਸਰਟੀਫਿਕੇਟ ਜਾਰੀ ਕੀਤੇ ਗਏ ਨੇ। ਉਹਨਾਂ ਕਿਹਾ ਹੈ ਕਿ ਮਾਘੀ ਮੇਲੇ ਦੌਰਾਨ ਨਿਹੰਗ ਸਿੰਘ ਘੋੜਿਆਂ ਦਾ ਪ੍ਰਦਰਸ਼ਨ ਪਹਿਲਾਂ ਵਾਂਗ ਹੀ ਕਰ ਸਕਦੇ ਨੇ। ਇਹ ਘੋੜੇ ਹੋਰਨਾਂ ਘੋੜਿਆਂ ਤੋਂ ਵੱਖ ਰੱਖੇ ਜਾਂਦੇ ਨੇ, ਜਿਸ ਕਰਕੇ ਬਿਮਾਰੀ ਫੈਲਣ ਦਾ ਕੋਈ ਖਤਰਾ ਨਹੀਂ ਹੋਏਗਾ। ਤਾਂ ਜਿਸ ਨੂੰ ਲੈ ਕੇ ਹੁਣ ਕਹਿ ਸਕਦੇ ਹਾਂ ਕਿ ਸੂਬੇ ਦੀ ਸਿਆਸਤ ਭਖਦੀ ਨਜ਼ਰ ਆ ਰਹੀ ਹੈ, ਕਿਉਂਕਿ ਬਹੁਤ ਸਾਰੇ ਲੋਕ ਨੇ ਜਿਹੜੇ ਸ਼ੌਂਕ ਵਾਸਤੇ ਘੋੜੇ ਰੱਖ ਰੱਖਦੇ ਨੇ, ਉਹਨਾਂ ਨੇ ਖਰੀਦਦਾਰੀ ਵੀ ਕਰਨੀ ਹੁੰਦੀ ਹੈ ਤੇ ਘੋੜੇ ਵੇਚਣੇ ਵੀ ਹੁੰਦੇ ਨੇ, ਜਿਸ ਕਰਕੇ ਮੰਡੀ ਹੈ ਜਿਹੜੀ ਉਹ ਲੱਗਦੀ ਹੈ ਇਸ ਮਾਘੀ ਦੇ ਪਵਿੱਤਰ ਤਿਉਹਾਰ ਮੌਕੇ, ਜਿਸ ਤੋਂ ਬਾਅਦ ਕਹਿ ਲਈਏ ਕਿ ਹੁਣ ਇਹ ਮੰਡੀ ਦੇ ਉੱਤੇ ਜਿਹੜੀ ਪਾਬੰਦੀ ਲਗਾਈ ਗਈ ਆ ਪੰਜਾਬ ਸਰਕਾਰ ਨੇ, ਉਸ ਨੂੰ ਲੈ ਕੇ ਸੁਖਬੀਰ ਸਿੰਘ ਬਾਦਲ ਨੇ ਵੀ ਇੱਕ ਪੋਸਟ ਸਾਂਝੀ ਕੀਤੀ ਹੈ, ਜਿਸ ਦੇ ਵਿੱਚ ਉਹਨੇ ਉਹਨਾਂ ਨੇ ਮਾਨ ਸਰਕਾਰ ਨੂੰ ਘੇਰਿਆ। ਹੁਣ ਦੇਖਣਾ ਹੋਵੇਗਾ ਕਿ ਮਾਘੀ ਦਾ ਮੇਲਾ ਜਿਹੜਾ ਨਜ਼ਦੀਕ ਆ ਰਿਹਾ ਹੈ, ਕਿਉਂਕਿ ਜਨਵਰੀ ਮਹੀਨੇ ਦੇ ਵਿੱਚ ਮਾਘੀ ਦਾ ਮੇਲਾ, ਕਿਉਂਕਿ ਕਹਿੰਦੇ ਦਾ ਮਾਘੀ ਮੁਕਤਸਰ ਸਾਹਿਬ ਦਾ ਜਿਹੜਾ ਮਾਘੀ ਦਾ ਮੇਲਾ ਹੈ ਉਹ ਦੇਖਣ ਲਈ ਦੂਰੋਂ ਨੇੜਿਓਂ ਜਿਹੜੇ ਸੰਗਤ ਵੀ ਆਉਂਦੀ ਹੈ ਤੇ ਖਾਸ ਤੌਰ ਦੇ ਉੱਤੇ ਜਿਹੜੇ ਘੋੜਿਆਂ ਦੇ ਵਪਾਰੀ ਸੀਗੇ ਉਹਨਾਂ ਨੂੰ ਵੀ ਵੱਡਾ ਘਾਟਾ ਪੈ ਸਕਦਾ ਹੈ ਜਿਸ ਤਰੀਕੇ ਦੇ ਹੁਣ ਹਵਾਲੇ ਦਿੱਤੇ ਜਾ ਰਹੇ ਨੇ, ਕਿਉਂਕਿ ਇੱਕ ਬਿਮਾਰੀ ਫੈਲਣ ਦੇ ਕਾਰਨ ਇਹ ਪਾਬੰਦੀ ਪੰਜਾਬ ਸਰਕਾਰ ਦੇ ਵੱਲੋਂ ਲਗਾਈ ਗਈ ਹੈ। ਤਾਂ ਆਉਣ ਵਾਲੇ ਦਿਨਾਂ 'ਚ ਕੀ ਹਾਲਾਤ ਸਥਿਰ ਹੁੰਦੇ ਨੇ, ਕਿ ਘੋੜਾ ਜਿਹੜੇ ਵਪਾਰੀ ਨੇ ਘੋੜਿਆਂ ਦੇ ਉਹਨਾਂ ਵਾਸਤੇ ਕੋਈ ਰਾਹਤ ਦੀ ਖਬਰ ਨਿਕਲ ਕੇ ਆਏਗੀ ਜਾਂ ਫਿਰ ਇਹ ਪਾਬੰਦੀ ਹੈ ਜਿਹੜੀ ਉਹ ਮੇਲੇ ਤੱਕ ਜਾਂ ਮੇਲੇ ਦੇ ਕਰੀਬ ਜਾ ਕੇ ਵੀ ਇਸੇ ਤਰੀਕੇ ਨਾਲ ਬਰਕਰਾਰ ਰਹਿੰਦੀ ਹੈ, ਇਹ ਆਉਣ ਵਾਲਾ ਸਮਾਂ ਤੈਅ ਕਰੇਗਾ। ਫਿਲਹਾਲ ਦੂਜੇ ਪਾਸੇ ਜੇਕਰ ਗੱਲ ਕੀਤੀ ਜਾਵੇ ਤਾਂ ਘੋੜਾ ਵਪਾਰੀਆਂ ਦੇ ਵਿੱਚ ਜ਼ਰੂਰ ਚਿੰਤਾ ਦਾ ਵਿਸ਼ਾ ਬਣਿਆ ਹੋਇਆ ਕਿ ਆਖਿਰ ਜਿਹੜਾ ਉਹਨਾਂ ਨੇ ਕੋਈ ਮੁਨਾਫਾ ਕਮਾਉਣਾ ਹੈ ਜਾਂ ਉੱਥੇ ਜਾ ਕੇ ਆਪਣੇ ਘੋੜਿਆਂ ਦਾ ਵਪਾਰ ਕਰਨਾ ਹੈ, ਉਹਨਾਂ ਨੂੰ ਜ਼ਰੂਰ ਇੱਕ ਧੱਕਾ ਲੱਗਦਾ ਨਜ਼ਰ ਆ ਰਿਹਾ ਹੈ। ਜੁੜੇ ਰਹੋ nidarpunjabimedia ਨਾਲ। ਧੰਨਵਾਦ।